ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੰਨੇ ਵੀ ਪੰਜਾਬ ਦੇ ਵਿੱਚ ਜੋ ਵੀ ਵੀਰ ਇਹ ਵੀਡੀਓ ਦੇਖਦਾ, ਚਾਹੇ ਕੋਈ ਵੀ ਕਿਸੇ ਵੀ ਪਿੰਡ ਦਾ, ਤੇ ਹਰ ਇੱਕ ਪੰਜਾਬੀ ਨੂੰ ਇੱਕ ਬੇਨਤੀ ਹੈ ਕਿ ਕੋਈ ਵੀ ਕੰਮ ਆ ਜਦੋਂ ਉਹ ਕਿਸੇ ਢੰਗ ਤਰੀਕੇ ਨਾਲ ਹੀ ਹੁੰਦਾ ਹੈ। ਦੇਖੋ, ਅੱਜ ਕੱਲ੍ਹ ਚਿੱਟੇ ਨੇ ਘਰ ਘਰ ਦੇ ਵਿੱਚ ਸੱਥਰ ਵਿਛਾਏ ਨੇ ਤੇ ਆਪਾਂ ਨੂੰ ਇਸ ਦਾ ਕੋਈ ਹੱਲ ਕਰਨਾ ਚਾਹੀਦਾ। ਜਿਹੜੇ ਬਜ਼ੁਰਗ ਪਹਿਲਾਂ ਅਫੀਮ ਵਗੈਰਾ ਜਾਂ ਡੋਡੇ ਖਾਂਦੇ ਹੁੰਦੇ ਸੀ ਕੁਦਰਤੀ ਬੂਟੀ ਦੇ, ਉਹ ਕਦੀ ਵੀ ਸੌ ਸਾਲ ਤੋਂ ਪਹਿਲਾਂ ਮਰਦੇ ਨਹੀਂ ਸੀ। ਹੁਣ ਦੇਖੋ, ਛੋਟੇ ਛੋਟੇ ਬੱਚੇ ਨੇ ਤੇ ਸਰਿੰਜਾਂ ਉਹਨਾਂ ਦੀ ਬਾਂਹ ਵਿੱਚ ਰਹਿ ਜਾਂਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਨੂੰ ਵੀ ਪਤਾ ਹੈ ਕਿ ਤੁਸੀਂ ਵੀ ਜਦੋਂ ਸਾਡੇ ਨਾਲ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੁਸੀਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਜ਼ਰੂਰ ਹੱਲ ਕਰਾਂਗੇ। ਤੇ ਅਸੀਂ ਤਾਂ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਹਰ ਇੱਕ ਜੋ ਵੀ ਸੁਣਦਾ ਉਹ ਸਾਡੀ ਇਹ ਮੰਗ ਪੂਰੀ ਕਰੇ, ਕਿਉਂਕਿ ਐਤਕੀ ਵੋਟ ਉਸ ਨੂੰ ਪੈਣੀ ਜੋ ਇਹ ਸਾਡਾ ਮਸਲਾ ਹੱਲ ਕਰੇ। ਇਸ ਕੁਦਰਤੀ ਬੂਟੀ ਦੇ ਨਾਲ ਅੱਜ ਤੀਕਰ ਨਾ ਕੋਈ ਮਰਿਆ ਤੇ ਨਾ ਕੋਈ ਮਰੇਗਾ। ਔਰ ਜਿਹੜੇ ਇਹ ਕੁਦਰਤੀ ਬੂਟੀ ਨਾਲ ਜਿਹੜੇ ਛਕਦੇ ਨੇ, ਉਹ ਦੇਖ ਲਓ, ਸੌ ਸਾਲ ਤੋਂ ਪਹਿਲਾਂ ਕਦੀ ਵੀ ਕੋਈ ਇਹਦੀ ਡੈਥ ਨਹੀਂ ਹੋਈ ਤੇ ਨਾ ਉਹਨੂੰ ਕੋਈ ਬਿਮਾਰੀ ਆ। ਕਦੀ ਉਹ ਡਾਕਟਰ ਦੇ ਕੋਲ ਮੈਂ ਨਹੀਂ ਜਾਂਦਾ ਦੇਖਿਆ। ਆ ਮੇਰੀ ਪੈਂਹਠ ਸੱਤਰ ਸਾਲ ਦੀ ਉਮਰ ਹੈ, ਕਦੀ ਕੋਈ ਵੀ ਬਿਮਾਰੀ, ਕਦੀ ਕੋਈ ਬੁਖਾਰ ਹੋਇਆ ਤਾਂ ਮੈਨੂੰ ਦੱਸ ਦਿਓ, ਜਦੋਂ ਮਰਜ਼ੀ ਮੈਨੂੰ ਚੈੱਕ ਕਰ ਲਿਓ ਆ ਕੇ। ਉਸ ਖਾਣ ਪੀਣ ਵਾਲੇ ਬੰਦੇ ਨੂੰ ਕਦੀ ਕੋਈ ਬਿਮਾਰੀ ਨਹੀਂ ਹੁੰਦੀ। ਅਸੀਂ ਤਾਂ ਚਲੋ ਵੈਸੇ ਹੀ ਤੰਦਰੁਸਤ ਆ, ਖਾਈਏ ਚਾਹੇ ਨਾ ਖਾਈਏ, ਕੋਈ ਜ਼ਰੂਰੀ ਨਹੀਂ ਹੈ। ਅਗਰ ਕੋਈ ਅੱਧਾ ਚਮਚਾ ਲਾ ਵੀ ਲਏਗਾ ਤਾਂ ਸਾਰੀ ਜਿਹੜੇ ਬੰਦਾ ਐਂ ਘੋੜੇ 'ਤੇ ਚੜ੍ਹਿਆ ਫਿਰਦਾ। ਤੇ ਚਿੱਟਾ ਤੇ ਚਿੱਟੇ ਵਾਲਾ ਕੰਮ ਦੇਖ ਲਓ, ਘਰ ਘਰ ਉਹ ਚੰਗੀ ਡਾਂਗ ਫੇਰਦੇ ਆ ਹਰ ਇੱਕ। ਭਾਂਡੇ ਵੇਚਤੇ ਉਹਨਾਂ ਨੇ, ਘਰ ਵੇਚਤੇ, ਮੰਜਾ ਬਿਸਤਰਾ ਤੱਕ ਵੇਚਤਾ, ਮੋਟਰਸਾਈਕਲ, ਗੱਡੀ, ਕਾਰ ਸਭ ਕੁਝ ਵੇਚਤਾ ਚਿੱਟੇ ਵਾਲਿਆਂ ਨੇ। ਤੇ ਫਿਰ ਇੰਨੇ ਹਾਲਾਤ ਮਾੜੇ ਨੇ ਕਿ ਉਹ ਬੱਚੇ ਆਪਦੇ ਮਾਂ ਪਿਓ ਦਾ ਕਤਲ ਕਰਨ ਤੋਂ ਵੀ ਨਹੀਂ ਹਟਦੇ। ਆਹ ਹੁਣ ਜਿਹੜੀਆਂ ਲੁੱਟਾਂ ਖੋਹਾਂ ਵਧੀਆਂ ਨੇ, ਕਿਸ ਕਰਕੇ ਵਧੀਆਂ ਨੇ? ਸਿਰਫ ਚਿੱਟੇ ਕਰਕੇ ਵਧੀਆਂ ਨੇ। ਚਿੱਟਾ, ਸਮੈਕ, ਗੋਲੀਆਂ ਨਾਲ ਜਿਹੜੀਆਂ ਨੇ ਬੰਦ ਕਰੋ, ਨਹੀਂ ਤਾਂ ਸਾਡੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ ਨੇ। ਇਹ ਬਾਹਰਲਿਆਂ ਮੁਲਕਾਂ ਵਿੱਚ ਜਾ ਕੇ ਦੇਖੋ, ਉੱਥੇ ਕੀ ਅਮਰੀਕਾ, ਕੈਨੇਡਾ ਦੇ ਵਿੱਚ ਵੇਖ ਲਓ, ਪੰਜ ਪੰਜ ਦਸ ਦਸ ਕਿੱਲੇ ਇਕੱਠੀ Khas khas ਦੀ ਖੇਤੀ ਹੁੰਦੀ ਹੈ ਤੇ ਇੰਡੀਆ ਵਿੱਚ ਵੀ ਹੁੰਦੀ ਹੈ, ਇੱਕ ਪੰਜਾਬ ਛੱਡ ਕੇ ਬਾਕੀ ਦੀਆਂ ਦਸ ਬਾਰਾਂ ਸਟੇਟਾਂ ਵਿੱਚ ਹੁੰਦੀ ਹੈ। ਕੀ ਗੱਲ, ਸਾਡਾ ਕੋਈ ਹੱਕ ਨਹੀਂ? ਅਸੀਂ ਪੰਜਾਬ ਇੰਡੀਆ ਵਿੱਚ ਨਹੀਂ ਰਹਿੰਦੇ? ਸੋ ਇਸ ਕਰਕੇ ਮੁੱਖ ਮੰਤਰੀ ਸਾਹਿਬ ਜੀ, ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਪੂਰਾ ਕਰੋ।
ਤੇ ਦੂਜੀ ਗੱਲ ਮੈਂ ਇਹ ਦੱਸਦਾ, ਇਹ ਜਿਹੜਾ ਵਾਅਦਾ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਕਰ ਸਕਦਾ, ਕਿਉਂਕਿ ਅੱਜ ਤੀਕਰ ਕਿਸੇ ਵੀ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਅਮੀਰ ਗਰੀਬ ਦੀ ਬਿਜਲੀ ਕਦੇ ਮਾਫ ਨਹੀਂ ਸੀ ਕੀਤੀ। ਉਹੀ ਪੰਜ ਛੇ ਹਜ਼ਾਰ ਦਾ ਜੇ ਅਸੀਂ ਰਾਸ਼ਨ ਲਿਆ ਕੇ ਖਾਈਏ ਤੇ ਅਸੀਂ ਸਾਡੀ ਜਿਹੜੀ ਤੰਗੀ ਆ ਉਹ ਨਿਕਲ ਸਕਦੀ ਆ, ਸੋਚ ਸਮਝ ਕੇ ਜੇ ਕੋਈ ਚੱਲੇ ਤਾਂ। ਇਹੀ ਬਿੱਲ ਅੱਗੇ ਜਿਹੜਾ ਪੰਜ ਛੇ ਹਜ਼ਾਰ ਆਉਂਦਾ ਸੀ, ਔਖੇ ਸੌਖੇ ਸਾਰੇ ਤਾਰਦੇ ਸੀ ਨਾ, ਹੁਣ ਇਹੀ ਰਾਸ਼ਨ ਲਿਆ ਕੇ ਰੱਖੇ ਤਾਂ ਕਿੰਨਾ ਫਾਇਦਾ। ਇਹ ਕਿਹਨੇ ਕੀਤਾ? ਮਾਨ ਸਰਕਾਰ ਨੇ ਕੀਤਾ। ਅੱਜ ਤੀਕਰ ਕਦੀ ਪਿੰਡਾਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ ਸੀ, ਇਹ ਪਾਣੀ ਕਿਹਨੇ ਪਹੁੰਚਾਇਆ? ਭਗਵੰਤ ਸਿੰਘ ਮਾਨ ਜੀ ਨੇ ਪਹੁੰਚਾਇਆ। ਤੇ ਆ ਜਦੋਂ ਸੈਂਟਰ ਗੌਰਮੈਂਟ ਪੈਸਾ ਮੰਗਦੀ ਸੀ ਤੇ ਭਗਵੰਤ ਸਿੰਘ ਮਾਨ ਨੇ ਜਾ ਕੇ ਮੋਦੀ ਜੀ ਸਾਹਮਣੇ ਬੋਲੇ ਸੀ ਕਿ ਅਸੀਂ ਪੰਜਾਬ ਪੰਜਾਬ ਇਸ ਇੰਡੀਆ ਦੇ ਵਿੱਚ ਰਹਿੰਦਾ, ਕਾਹਦਾ ਅਸੀਂ ਕਰਜ਼ਾ ਲਾਈਏ। ਆ ਜਿਹੜਾ ਜਦੋਂ ਸਿੰਘ ਮਰੇ ਸੀ, ਆ ਇੱਥੇ ਪੱਚੀ ਛੱਬੀ ਬੰਦੇ ਮਰੇ ਸੀ ਤੇ ਉਹਦਾ ਕਰਜ਼ਾ ਚੜ੍ਹਾਤਾ ਸੀ ਸਾਡੇ ਸਿਰ। ਸੋ ਇਸ ਕਰਕੇ ਮੋਦੀ ਜੀ ਤੁਹਾਨੂੰ ਵੀ ਪਤਾ, ਇਹ ਜੇ ਦੂਜਿਆਂ ਸਟੇਟਾਂ ਦੇ ਵਿੱਚ ਹੋ ਸਕਦੀ ਤੇ ਪੰਜਾਬ ਵਿੱਚ ਵੀ ਲਾਗੂ ਕਰੋ। ਐਤਕੀ ਵੋਟ ਵੀਰੋ ਉਸ ਨੂੰ ਪੈਣੀ ਏ ਜਿਸ ਜਿਹੜਾ ਇਹ ਕੰਮ ਕਰੇਗਾ। ਅਸੀਂ ਮੁਕਤਸਰ ਸਾਹਿਬ ਵਿੱਚ ਇੱਕ ਕਰੋੜ ਰੁਪਏ ਦਾ ਇਨਾਮ ਰੱਖਿਆ, ਅਗਰ ਇਹਦੇ ਵਿੱਚ ਕਿਸੇ ਕਿਸਮ ਦੀ ਵੀ ਕੋਈ ਸਾਨੂੰ ਇਹਦੇ 'ਚ ਕੋਈ ਡਿਫੈਕਟ ਕੱਢ ਕੇ ਵਿਖਾ ਦੇ ਇਹਦੇ ਨਾਲ ਵੀ ਅੱਜ ਬੰਦਾ ਮਰ ਗਿਆ, ਫਲਾਣੀ ਥਾਂ ਮਰਿਆ, ਜਿਹੜੇ ਬੰਦੇ ਖਾਂਦੇ ਸੀ ਉਹ ਲੈ ਕੇ ਆਵੋ, ਕੋਈ ਜਵਾਨੀ 'ਚ ਜਾਂ ਅੱਧ ਜਵਾਨੀ 'ਚ ਜਾਂ ਅੱਧ ਬੁਢੇਪੇ 'ਚ ਮਰਿਆ ਹੋਵੇ ਤਾਂ। ਸਗੋਂ ਇਹ ਤਾਂ ਜਿਹੜੇ ਖਾਂਦੇ ਸੀ ਉਹ ਕਦੀ ਬਿਮਾਰ ਨਹੀਂ ਹੋਏ, ਤੰਦਰੁਸਤ ਸੀ, ਕਦੀ ਗੋਡੇ ਪੀੜ ਨਹੀਂ ਹੋਏ, ਕਦੀ ਕਿਡਨੀਆਂ ਲੀਵਰ ਨਹੀਂ ਉਹਨਾਂ ਦੇ ਖਰਾਬ ਹੋਏ। ਤੇ ਸ਼ਰਾਬ ਦਾ ਤੁਸੀਂ ਹਾਲ ਦੇਖ ਲਓ, ਮੋੜ ਮੋੜ 'ਤੇ ਠੇਕੇ ਖੋਲ੍ਹੇ ਤੁਸੀਂ। ਤੁਸੀਂ ਇਹਦੇ ਵੀ ਠੇਕੇ ਖੋਲ੍ਹੋ, ਚਾਹੇ ਅਫੀਮ ਦੇ ਕਾਰਡ ਬਣਾਓ, ਚਾਹੇ ਡੋਡਿਆਂ ਦੇ ਠੇਕੇ ਖੋਲ੍ਹੋ, ਚਾਹੇ ਬੀਜਣ ਦੀ ਇਜਾਜ਼ਤ ਦਿਓ ਸਾਨੂੰ, ਕਿਉਂਕਿ ਆਉਣ ਵਾਲੇ ਹਾਲਾਤ ਇੰਨੇ ਬੁਰੇ ਹੋ ਜਾਣੇ ਨੇ ਕਿ ਮਾਂ ਪਿਓ ਬਜ਼ੁਰਗਾਂ ਨੂੰ ਸਾਂਭਣ ਨੂੰ ਕੋਈ ਰਹਿ ਨਹੀਂ ਗਿਆ। ਹੁਣ ਜਿਸ ਮਾਂ ਬਾਪ ਦੇ ਦੋ ਪੁੱਤ ਸੀ, ਦੋ ਦੇ ਦੋ ਤੁਰ ਗਏ, ਜਿਹਦੇ ਤਿੰਨ ਸੀ ਤਿੰਨ ਹੀ ਤੁਰ ਗਏ। ਮੈਨੂੰ ਦੱਸੋ ਉਹਨਾਂ ਨੂੰ ਰੋਟੀ ਕੌਣ ਖਵਾਵੇਗਾ ਬੁਢੇਪੇ 'ਚ? ਤੁਸੀਂ ਕਿੰਨੇ ਦੇ ਕਿੰਨੇ ਜਿੰਨੇ ਵੀ ਐਮ ਐਲ ਏ, ਥੋੜ੍ਹਾ ਬਹੁਤਾ ਪੰਜਾਬ ਬਾਰੇ ਜ਼ਰੂਰ ਸੋਚੋ। ਇਹ ਕੋਈ ਐਡਾ ਨਸ਼ਾ ਨਹੀਂ ਹੈਗਾ, ਨਸ਼ਾ ਹੈ ਸ਼ਰਾਬ ਜਿਹੜਾ ਐਕਸੀਡੈਂਟ ਕਰਦੀ, ਕਿੰਨੀ ਕਤਲੋਗਾਰਤ ਕਰਦੀ ਹੈ। ਆਹ ਚਿੱਟਾ ਦੇਖ ਲਓ, ਜਿਹੜੇ ਚਿੱਟੇ 'ਤੇ ਲੱਗਿਆ ਹੁੰਦਾ ਕਿੰਨੀਆਂ ਲੁੱਟਾਂ ਖੋਹਾਂ ਕਰਦੀਆਂ ਨੇ। ਇੱਕ ਵੀ ਬੰਦਾ ਤੁਸੀਂ ਫੜਿਆ ਵਿਖਾਓ ਵੀ ਡੋਡੇ ਖਾਣ ਵਾਲਾ ਜਾ ਕੇ ਬੈਂਕ 'ਚ ਡਾਕਾ ਮਾਰਦਾ ਜਾਂ ਉਹ ਸੜਕ 'ਤੇ ਡਿੱਗਿਆ ਪਿਆ, ਕਦੀ ਇੱਕ ਡਿੱਗਿਆ ਦਿਖਾਇਆ? ਆਹ ਸ਼ਰਾਬ ਵਾਲੇ ਤੁਹਾਨੂੰ ਅਸੀਂ ਵੀਹ ਵਿਖਾ ਦਿੰਦੇ ਹਾਂ। ਆਹ ਜਿਹੜੇ ਘਰਾਂ 'ਚ ਤਲਾਕ ਹੋ ਰਹੇ ਨੇ ਸ਼ਰਾਬ ਪੀ ਕੇ, ਜਿਹੜੇ ਕੁੱਟਮਾਰ ਚੰਗੀ ਡਾਂਗ ਫੇਰਦੇ ਨੇ, ਤਲਾਕ ਵੀ ਉਹਨਾਂ ਨਾਲ ਹੋਏ ਨੇ। ਸਮਝ ਆ ਗਈ? ਤੇ ਜਿਹੜਾ ਵੀ ਇਹ ਬਜ਼ੁਰਗਾਂ ਬਾਰੇ ਜਾਂ ਆਪਣੇ ਪੰਜਾਬ ਦੇ ਨੌਜਵਾਨੀ ਬਾਰੇ ਸੋਚੇਗਾ, ਜਿਹੜਾ ਪਾਣੀ ਬਾਰੇ ਸੋਚੇਗਾ, ਜਿਹੜਾ ਪਾਣੀ ਜਵਾਨੀ ਕਿਸਾਨੀ ਬਾਰੇ ਸੋਚੇਗਾ, ਸਰਕਾਰ ਉਹਦੀ ਬਣਨੀ।
ਤੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਤੁਸੀਂ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਈ ਤਾਂ ਅਸੀਂ ਮਲ ਇਹ ਮਸਲਾ ਜ਼ਰੂਰ ਹੱਲ ਕਰਾਂਗੇ। ਡਾਕਟਰ ਧਰਮਵੀਰ ਗਾਂਧੀ ਵੀ ਕਹਿ ਰਿਹਾ ਕਿ ਖੇਤੀ ਹੋਣੀ ਚਾਹੀਦੀ। ਕਿਸੇ ਜਿਹਦੇ ਨਾਲ ਮਰਜ਼ੀ ਡਿਬੇਟ ਕਰਕੇ ਵੇਖ ਲਓ, ਹਰ ਇੱਕ ਚਾਹੁੰਦਾ ਕਿ ਖੇਤੀ ਹੋਣੀ ਚਾਹੀਦੀ ਜਾਂ ਡੋਡਿਆਂ ਦੇ ਠੇਕੇ ਖੁੱਲ੍ਹਣੇ ਚਾਹੀਦੇ ਨੇ। ਨਵਜੋਤ ਸਿੰਘ ਸਿੱਧੂ ਕਹਿ ਰਿਹਾ ਕਿ ਖਸਖਸ ਦੀ ਖੇਤੀ ਹੋਣੀ ਚਾਹੀਦੀ। ਨਵਜੋਤ ਕੌਰ ਸਿੱਧੂ ਕਹਿ ਰਹੀ ਹੈ। ਫਿਰ ਰਮਨਜੀਤ ਸਿੰਘ ਬਿੱਟੂ ਜੀ ਕਹਿ ਰਹੇ ਨੇ। ਤੇ ਐਸਾ ਨਾ ਹੋਵੇ ਕਿ ਬਹੁਤ ਦੇਰ ਹੋ ਜੇ। ਐਤਕੀ ਸੋਚ ਸਮਝ ਕੇ ਆਪਣਾ ਕਰਿਓ। ਜਿਨ੍ਹਾਂ ਨੇ ਇਹ ਮਸਲਾ ਹੱਲ ਕਰਨਾ, ਸਰਕਾਰ ਉਹਦੀ ਬਣੇਗੀ। ਔਰ ਜਿਹਦੀ ਜਿਹਨੇ ਇਹ ਮਸਲਾ ਹੱਲ ਕੀਤਾ, ਉਹ ਜਿੱਥੇ ਮਰਜ਼ੀ ਆਰਾਮ ਨਾਲ ਬੈਠੇ, ਵੀਹ ਪੱਚੀ ਸਾਲ ਉਹਦੀ ਸਰਕਾਰ ਡੋਲਦੀ ਨਹੀਂ। ਮੇਰੇ ਤੋਂ ਬੇਸ਼ੱਕ ਲਿਖਾ ਕੇ ਲੈ ਲਿਓ। ਜਿਹੜਾ ਵੀ ਬੰਦਾ ਇਹ ਲਾਗੂ ਕਰੇਗਾ, ਚਾਹੇ ਠੇਕੇ ਖੋਲ੍ਹੇਗਾ, ਚਾਹੇ ਬੀਜਣ ਦੇ ਮਰਲੇ ਦੇਵੇਗਾ, ਜੇ ਮੰਨ ਲਓ ਤੁਸੀਂ ਦਸ ਮਰਲੇ ਬੀਜਣ ਦੇ ਉੱਤੇ ਦੋ ਬਿਸਵੇ ਵੀ ਹੋਣਗੇ ਤੇ ਉਹਨੂੰ ਜਿੰਨਾ ਮਰਜ਼ੀ ਚਲਾਨ ਕਰੋ। ਨਿਗਰਾਨੀ ਹੇਠ ਅਸੀਂ ਬੀਜਾਂਗੇ, ਨਿਗਰਾਨੀ ਹੇਠ ਅਸੀਂ ਕਰਾਂਗੇ। ਜੇ ਜੋ ਤੁਸੀਂ ਪੈਂਤੀ ਸੌ ਨੂੰ ਚਾਰ ਹਜ਼ਾਰ ਰੁਪਏ ਨੂੰ ਕਿੱਲੋ ਅਫੀਮ ਲੈਂਦੇ ਹੋ, ਅਤੇ ਜੇ ਅਗਰ ਤੁਸੀਂ ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਨੂੰ ਦੇ ਦਿਓ, ਤੁਸੀਂ ਦਸ ਹਜ਼ਾਰ ਨੂੰ ਕਿੱਲੋ ਵੇਚ ਸਕਦੇ ਹੋ। ਜੇ ਨਹੀਂ ਇਹ ਕੰਮ ਕਰਨਾ ਤਾਂ ਉਹਦਾ ਛਟਾਕੀ ਦਾ ਕਾਰਡ ਬਣਾ ਦਿਓ। ਇੱਕ ਛਟਾਕੀ, ਦੋ ਛਟਾਕੀਆਂ ਮਹੀਨੇ ਦਾ ਜਾਵੇਗਾ ਸਿਵਲ ਸਿਵਲ ਸਰਜਨ ਤੋਂ। ਅੱਗੇ ਵੀ ਲੈਂਦੇ ਸੀ ਲੋਕ, ਅਤੇ ਉੱਥੇ ਜਾ ਕੇ ਲੈ ਲੈਣਗੇ ਜਿਹਨੂੰ ਜ਼ਰੂਰਤ ਹੋਏਗੀ। ਅਤੇ ਜਿਹੜਾ ਵੀਰ ਇਹ ਡੋਡੇ ਖਾਂਦਾ ਜਾਂ ਅਫੀਮ ਖਾਂਦਾ, ਉਹ ਛੇਤੀ ਕਿਤੇ ਬਿਮਾਰ ਨਹੀਂ ਹੁੰਦਾ, ਨਾ ਉਹਦੇ ਗੋਡੇ ਖਰਾਬ ਹੁੰਦੇ ਨੇ, ਨਾ ਉਹਦੀ ਕਿਡਨੀ ਲੀਵਰ ਖਰਾਬ ਹੁੰਦਾ। ਜਾਓ, ਜਾ ਕੇ ਚੈੱਕ ਕਰ ਲਓ ਜਾ ਕੇ ਬੇਸ਼ੱਕ ਦੀ। ਅਤੇ ਇਹ ਪੰਦਰਾਂ ਵੀਹ, ਅਠਾਰਾਂ ਵੀਹ ਸਾਲ, ਵੀਹ ਪੱਚੀ ਪੈਂਤੀ ਤੋਂ ਦੋ ਸਾਲ ਤੋਂ ਵੱਧ ਜੀਣ ਨਹੀਂ ਦਿੰਦਾ ਚਿੱਟਾ। ਅਤੇ ਦੇਖ ਲਓ ਵੀ ਜੇ ਲੋਕਾਂ ਦੇ ਮਰ ਰਹੇ ਨੇ ਤਾਂ ਕੱਲ੍ਹ ਨੂੰ ਤੁਹਾਡੇ ਵੀ ਮਰਨੇ ਨੇ। ਆਹ ਮੋਗੇ ਦਾ ਇੱਕ ਥਾਣੇਦਾਰ ਸਾਹਿਬ ਸੀ ਤਾਂ ਉਹਦਾ ਮੁੰਡਾ ਵੇਲਾ ਮਰ ਗਿਆ ਸੀ ਅਤੇ ਉਹਨੇ ਘਰ ਤੀਕਰ ਵੇਚ ਦਿੱਤਾ ਸੀ। ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਨੂੰ ਪਤਾ ਹੀ ਹੈ ਸਭ। ਅਤੇ ਹੋਰ ਤੁਹਾਡੇ ਆਂਢ ਗੁਆਂਢ ਕੋਈ ਐਸਾ ਪਿੰਡ ਨਹੀਂ, ਕੋਈ ਐਸਾ ਘਰ ਨਹੀਂ ਜਿੱਥੇ ਨਾ ਇਹਦੇ ਨਾਲ ਚਿੱਟੇ ਨਾਲ ਮੌਤ ਹੋਈ ਹੋਵੇ। ਜੇ ਆਪਣੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਬਾਰੇ ਜ਼ਰੂਰ ਸੋਚੋ। ਇਹ ਵੀਡੀਓ ਜੋ ਵੀ ਵੇਖਦਾ, ਚਾਹੇ ਉਹ ਫੇਸਬੁੱਕ 'ਤੇ ਵੇਖਦਾ, ਚਾਹੇ ਯੂਟਿਊਬ 'ਤੇ ਵੇਖਦਾ ਜਾਂ ਕਿਤੇ ਚੈਨਲ ਤੋਂ ਵੇਖਦਾ, ਉਹ ਜਿੰਨੇ ਵੀ ਪੰਜਾਬੀ ਹੋ, ਪੰਜਾਬੀਓ ਇਕੱਠੇ ਹੋ ਜਾਓ ਇੱਕ ਥਾਂ 'ਤੇ, ਇੱਕ ਸਟੇਜ 'ਤੇ। ਜਿਹੜਾ ਵੀ ਵੀਰ ਇਹ ਵੀਡੀਓ ਸੁਣੇ, ਉਹ ਨਾਲੇ ਤਾਂ ਸਬਸਕ੍ਰਾਈਬ ਕਰੇ, ਨਾਲੇ ਫੋਲੋ ਕਰੇ, ਨਾਲੇ ਕਮੈਂਟ ਲਿਖੇ, ਨਾਲੇ ਉਹ ਆਪਣਾ ਫੋਨ ਨੰਬਰ ਲਿਖੇ, ਕਿਉਂਕਿ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਸਾਰਾ ਪੰਜਾਬ ਦੇ ਵਿੱਚ ਰੈਲੀਆਂ ਕੀਤੀਆਂ ਜਾਣ, ਇਕੱਠ ਕੀਤੇ ਜਾਣ।
ਸਮਝ ਆ ਗਈ? ਐਤਕੀ ਵੀਰ ਜੀ, ਅਸੀਂ ਜਿੰਨੇ ਇਹ ਸਾਡਾ ਮਸਲਾ ਹੱਲ ਕਰਨਾ, ਉਹ ਆਰਾਮ ਨਾਲ ਬਹਿ ਜੇ, ਅਸੀਂ ਉਹਦੀ ਸਰਕਾਰ ਬਣਾਵਾਂਗੇ। ਸਮਝ ਆ ਗਈ? ਤੇ ਜਿੰਨੇ ਵੀ ਮੰਤਰੀ ਸੰਤਰੀ ਨਾ, ਤੁਹਾਨੂੰ ਸਭ ਨੂੰ ਪਤਾ, ਤੁਹਾਡੇ ਪਿੰਡਾਂ ਦੇ ਹਾਲਾਤ ਦਾ ਤੁਹਾਨੂੰ ਪਤਾ। ਕਿਉਂ ਨਹੀਂ ਤੁਸੀਂ ਜਾ ਕੇ ਉੱਥੇ ਸਰਕਾਰ ਵਿੱਚ ਕਹਿੰਦੇ? ਅੱਗੇ ਪਠਾਨ ਮਾਜਰਿਆ ਜੀ ਨੇ ਕਿਹਾ ਸੀ ਵੀ ਇਹ ਹੋਣੀ ਚਾਹੀਦੀ, ਐਡਾ ਵਧੀਆ ਬੰਦਾ ਸੀ ਕਿ ਜਿਹੜਾ ਅੰਤ ਕੋਈ ਨਹੀਂ। ਪਰ ਚੱਕਰ ਤਾਂ ਇਹ ਨਾ, ਜਿਹੜੇ ਚੰਗੇ ਨੇ, ਜਿਹੜੇ ਚੰਗੀ ਗੱਲ ਕਰਦੇ ਨੇ, ਉਹਨਾਂ ਨੂੰ ਸਰਕਾਰਾਂ ਰਹਿਣ ਨਹੀਂ ਦਿੰਦੀਆਂ। ਅਤੇ ਇਸ ਕਰਕੇ ਬਹੁਤ ਵੱਡਾ ਮਸਲਾ ਹੈ ਇਹ ਪੰਜਾਬ ਦੀ ਜਵਾਨੀ ਕਿਸਾਨੀ ਦਾ ਅਤੇ ਪਾਣੀ ਦਾ। ਇਹਦੇ ਨਾਲ ਪਾਣੀ ਵੀ ਬਚੂਗਾ। ਫਿਰ ਜੇ ਕੁਆਂਟਲ ਹੁੰਦੀ ਤਾਂ ਕੁਆਂਟਲ ਦੇਖੋ ਲੱਖ ਰੁਪਏ ਦੇ ਨੇੜੇ ਦੀ ਹੈ। ਇੱਕ ਕੁਆਂਟਲ ਵੀ ਕਿੱਲੇ ਤੋਂ ਨਿਕਲਦੀ, ਦੋ ਕੁਆਂਟਲ ਨਿਕਲਦੀ ਤਾਂ ਤੇ ਪੈਸੇ ਆਮਦਨੀ ਆਊਗੀ ਨਾ ਉਹਦੇ ਨਾਲ। ਝੋਨਾ ਕਿੰਨਾ ਪਾਣੀ ਪੀਂਦਾ ਅਤੇ ਉਹਦੇ ਮੁਕਾਬਲੇ ਇਹਨੂੰ ਦੇਖ ਲਓ, ਜਿੰਨਾ ਪਾਣੀ ਪਨੀਰੀ ਨੂੰ, ਝੋਨੇ ਦੀ ਪਨੀਰੀ ਲਾਉਣ ਤਿਆਰ ਕਰਨ ਨੂੰ ਲੱਗਦਾ, ਓਨਾ ਪਾਣੀ ਇਹਨੂੰ ਪੱਕਣ ਤੀਕਰ ਨਹੀਂ ਲੱਗਦਾ ਗਾ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇਹ ਤੁਸੀਂ ਮਸਲਾ ਹੱਲ ਕਰੋ, ਜ਼ਰੂਰ ਕਰੋ। ਔਰ ਸਰਕਾਰ ਉਹਦੀ ਵੀਹ ਪੱਚੀ ਸਾਲ ਅਸੀਂ ਸਾਰੇ ਲਿਖ ਕੇ ਦਿੰਦੇ ਹਾਂ ਕਿ ਇਹ ਸਰਕਾਰ ਉਹਦੀ ਕਿਤੇ ਜਾਂਦੀ ਨਹੀਂ। ਅਤੇ ਬਾਕੀ ਜੇ ਤੁਸੀਂ ਪਤਾ ਕਰਨਾ ਤਾਂ ਜਿਹੜੇ ਤੁਹਾਡੇ ਸੈਂਟਰ ਖੋਲ੍ਹੇ ਨੇ, ਸੈਂਟਰਾਂ ਵਿੱਚ ਤੁਹਾਡੇ ਕੋਲ ਟੋਟਲ ਡਾਟਾ ਹੈਗਾ, ਕੌਣ ਕਿੰਨੀਆਂ ਗੋਲੀਆਂ ਖਾਂਦਾ, ਕਿਵੇਂ ਨਹੀਂ ਖਾਂਦਾ। ਜਿੱਥੇ ਇੰਨੇ ਸੈਂਟਰ ਜੋ ਖੋਲ੍ਹੇ ਨੇ, ਹਰ ਸੈਂਟਰ ਦੇ ਨਾਲ ਇੱਕ ਤੁਸੀਂ ਇਹ ਡੋਡਿਆਂ ਦਾ ਠੇਕਾ ਖੋਲ੍ਹੋ। ਜਿਹਨੂੰ ਲੋੜ ਉਹ ਗੋਲੀਆਂ ਲੈ ਲੂ, ਜਿਹਨੂੰ ਨਹੀਂ ਲੋੜ ਉਹ ਡੋਡੇ ਲੈ ਲਏਗਾ। ਕਿਉਂ ਅਸੀਂ ਆਪਣੀ ਮੰਗ ਜਿਹੜੀ ਸਾਡੀ ਕੋਈ ਵੀ ਹੈ, ਅਸੀਂ ਪਬਲਿਕ ਆ, ਅਸੀਂ ਵੋਟਾਂ ਪਾਈਆਂ ਨੇ, ਸਾਡਾ ਹੱਕ ਹੈ। ਅਸੀਂ ਕੋਈ ਧਰਨਾ ਨਹੀਂ ਲਾ ਕੇ ਬੈਠੇ, ਅਸੀਂ ਇੱਕ ਆਪਦੀ ਮੰਗ ਤੁਹਾਡੇ ਮੂਹਰੇ ਰੱਖ ਰਹੇ ਹਾਂ। ਔਰ ਜੇ ਹੋਇਆ ਤਾਂ ਅਗਾਂਹ ਹੋ ਸਕਦਾ ਹੈ ਕਿ ਚਲੋ ਕੋਈ ਫਿਰ ਜੇ ਧਰਨੇ ਲਾਉਣੇ ਪੈਣਗੇ ਤਾਂ ਉਹ ਵੀ ਸ਼ਾਇਦ ਲੋਕ ਲਾਉਣਗੇ, ਕਿਉਂਕਿ ਹੁਣ ਤੁਸੀਂ ਦੇਖ ਲਓ, ਫੇਸਬੁੱਕ 'ਤੇ ਕਿਤੇ ਵੇਖ ਲਓ, ਸਾਡੇ ਜਗਮੀਤ ਸਿੰਘ ਜੱਗਾ ਸਾਹਿਬ ਮੁਕਤਸਰ ਸਾਹਿਬ ਤੋਂ ਕੰਮ ਕਰ ਰਹੇ ਨੇ, ਇੱਧਰ ਸਾਡੇ ਹਰਪੇਜ ਸਿੰਘ ਉੱਤਮ ਵੈਲਫੇਅਰ ਵਾਲੇ ਉਹ ਵੀ ਕੰਮ ਕਰ ਰਹੇ ਨੇ, ਹਰਜਿੰਦਰ ਸਿੰਘ ਘੁੰਮਣ ਉਹ ਵੀ ਕਰ ਰਿਹਾ, ਮੈਂ ਮੇਜਰ ਸਿੰਘ ਲੁਧਿਆਣਾ ਮੈਂ ਵੀ ਇਹ ਕੰਮ ਕਰ ਰਿਹਾ, ਔਰ ਜਿੰਨੇ ਹੋਰ ਵੀ ਡਾਕਟਰ ਰਣਜੀਤ ਸਿੰਘ ਉਹ ਕਰ ਰਿਹਾ, ਗੁਲਜ਼ਾਰ ਸਿੰਘ ਕਰ ਰਿਹਾ, ਦਰਬਾਰਾ ਸਿੰਘ ਕਰ ਰਿਹਾ। ਹਜ਼ਾਰਾਂ ਬੰਦੇ, ਸੈਂਕੜੇ ਬੰਦੇ ਲੱਗੇ ਨੇ ਜਿਹੜੇ ਕਿ ਇਹ ਚਿੱਟੇ ਵਾਲਿਆਂ ਨੂੰ ਟੀਕੇ ਤੋਂ ਬਚਾਉਣ ਲਈ ਲੱਗੇ ਨੇ। ਠੀਕ ਹੈ, ਕਮ ਸੇ ਕਮ ਬੱਚੇ ਮਰਨਗੇ ਤਾਂ ਨਹੀਂ। ਜੇ ਹੋਰ ਨਹੀਂ ਕੁਛ ਕਰੋਗੇ, ਇਹ ਲਾਗੂ ਵੀ ਕਿਸੇ ਤਰ੍ਹਾਂ ਕਰੋਗੇ, ਬੱਚੇ ਮਰਨਗੇ ਤਾਂ ਨਹੀਂ ਤੁਹਾਡੇ। ਜੇ ਅੱਜ ਗੁਆਂਢੀਆਂ ਦਾ ਪੁੱਤ ਮਰਦਾ ਤਾਂ ਕੱਲ੍ਹ ਨੂੰ ਤੁਹਾਡਾ ਵੀ ਮਰਨਾ, ਇਹ ਵੀ ਖਿਆਲ ਰੱਖਿਓ।
ਜਿਹੜਾ ਵੀ ਵੀਰ ਇਹ ਵੀਡੀਓ ਦੇਖੇਗਾ ਤੇ ਉਹ ਸਬਸਕ੍ਰਾਈਬ ਕਰੋ ਤੇ ਫੋਲੋ ਵੀ ਕਰੋ ਔਰ ਆਪਣਾ ਐਡਰੈਸ, ਆਪਣਾ ਫੋਨ ਨੰਬਰ ਦੱਸੋ, ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ ਵੇਖ ਰਹੇ ਹੋ। ਅਗਰ ਸਾਡੇ ਨਾਲ ਹੋ ਸਕਦਾ ਤਾਂ ਤੁਸੀਂ ਸਾਡੇ ਨਾਲ ਜੁੜੋ, ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰ ਰਹੇ ਹਾਂ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਬਹਿ ਰਹਿ ਕੇ ਗੱਲ ਕਰਾਂਗੇ। ਇਹਨਾਂ ਨੂੰ ਦੇਖ ਲਓ ਵੀ ਕੀ ਕੀ ਹਾਲ ਕੀਤੇ ਨੇ ਚਿੱਟੇ ਵਾਲਿਆਂ ਨੇ। ਜਿਹੜੇ ਚਿੱਟਾ ਖਾਂਦੇ ਨੂੰ ਮਾਂ ਪਿਓ ਨੂੰ ਵੀ ਬਖਸ਼ਦੇ ਨਹੀਂ, ਨਾ ਬੈਂਕ ਵਾਲਿਆਂ ਨੂੰ ਬਖਸ਼ਦੇ ਨੇ ਤੇ ਨਾ ਆਂਢ ਗੁਆਂਢ ਕਿਸੇ ਬੱਚੇ ਨੂੰ ਬਖਸ਼ਦੇ ਨੇ। ਤੇ ਹਾਲਾਤ ਬਹੁਤ ਖਰਾਬ ਹੋ ਗਏ ਨੇ ਤੇ ਸਾਡੀ ਬੇਨਤੀ ਪ੍ਰਵਾਨ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।